ਬਣਾਈਏ ਚਾਹ ਫਿਰ।
ਚਾਹ ਮੈਂ ਤਾਂ ਚਾਹ ਹੀ ਛੱਡ ਗਿਆ ਬਈ। ਅੱਜ ਤੋਂ ਚਾਹ ਬੰਦ ਆਪਣੀ, ਪਾਣੀ ਪੀਆ ਕਰਾਂਗੇ ਤੁਰਨ ਲੱਗੇ ਬਸ।
ਇਹ ਵੀ ਸਹੀ ਆ। ਉੱਠ ਜੇ ਖੜਦੇ ਆ ਫੇਰ ਬਈ ਕਹਿੰਦੇ ਨੇ ਟੂਈ ਜੀ ਸਿੱਧੀ ਕਰ ਲਈਏ। ਚਲੋ ਹੁਣ ਸੱਚੀਓ ਉੱਠਾਂਗੇ। ਸੂਰਜ ਤਾਂ ਸਿਖਰਾਂ ਤੇ ਆ ਤੇ ਮੁੰਡੇ ਹਜੇ ਵੀ ਸੁੱਤੇ ਪਏ ਸੀ। ਤੇ ਕੋਈ ਨਾ ਚੱਲ ਹੁਣ ਚਾਹ ਬਣਾਉਣੇ ਆ ਤੇ ਸਮਾਨ ਹਜੇ ਇੱਕ ਅੰਦਰ ਹੀ ਆ ਭਾਲੂ। ਤੇ ਚਾਹ ਚੂਹ ਬਣਾਉਣੇ ਆ ਤੇ ਚੱਲਦੇ ਆ ਇੱਥੋਂ। ਅੱਜ ਵੀ ਆਪਾਂ ਪੰਜਾਹ ਕਿਲੋਮੀਟਰ ਹੀ ਕੱਢਾਂਗੇ। ਬਾਕੀ ਜਮੀ ਇਹ ਬੰਦ ਆ, ਜੇ ਕਿਸੇ ਹੋਰ ਨੇ ਵੀ ਰੁਕਣਾ ਹੋਵੇ ਤੇ ਰੁਕ ਸਕਦਾ। ਸਤਿ ਸ੍ਰੀ ਅਕਾਲ। ਇੱਕ ਦੂਜੇ ਨੂੰ ਵੀ ਬੁਲਾ ਲਿਆ ਹੁਣ ਤਾਂ। ਤੇ ਨਿਕਲਿਆ ਆ ਭਾਈ ਭੋਰੇ ਚੋਂ, ਮਤਲਬ ਟੈਂਟ ਚੋਂ ਆਪਣੇ ਚੋਂ। ਧੁੱਪ ਚੜ੍ਹ ਆਈ ਆ ਤੇ ਚਾਹ ਬਣਾਉਣੀ ਆ ਹੁਣ ਥੋੜ੍ਹੇ ਜਿਹੇ ਟਾਈਮ ਤੱਕ। ਦੇਖਦੇ ਆ ਅੱਜ ਕਿੰਨੀ ਕੁ ਵਾਟ ਨਿਬੜਦੀ ਆ। ਮੈਨੂੰ ਲੱਗਦਾ ਪੰਜਾਹ ਸੱਠ ਕਿਲੋਮੀਟਰ ਹੀ ਜਾਵਾਂਗੇ ਅੱਜ ਵੀ ਆਪਾਂ। ਬਾਕੀ ਦਿੱਕਤ ਕੋਈ ਨਹੀਂ ਹੈਗੀ ਗੀ। ਰਾਤ ਪਹਿਲਾ ਦਿਨ ਵਧੀਆ ਲੰਘਿਆ ਤੇ ਬਾਕੀ ਕਰਦੇ ਹਾਂ ਸ਼ੁਰੂ ਅੱਜ ਆ ਤਾਂ ਇਹ ਲਾਇਆ ਸੀਗਾ ਸਿਲੰਡਰ ਤੇ ਦੋਨੇ ਸਾਈਕਲਾਂ ਨੂੰ। ਚਾਹ ਬਣਾਉਣੀ ਆ ਇਹਦੇ ਵਾਸਤੇ ਭਾਈ ਜੰਜੀਰਾਂ ਦਾ ਖੋਲ੍ਹਣ ਹੀ ਪੈਣਗੀਆਂ ਬੇੜੀਆਂ। ਰਾਤ ਤਾਂ ਵੈਸੇ ਚੱਲਿਆ ਨਹੀਂ, ਹੁਣ ਦੇਖਦੇ ਆ ਚਲਾ ਕੇ ਕੀ ਬਣਦਾ। ਪਿੰਨੀ ਤੇ ਚਾਹ ਤੇ ਦਸ ਕੁ ਦਿਨ ਕੱਟਣਗੀਆਂ ਸ਼ਾਇਦ। ਜੇ ਆਪਾਂ ਬਿਨਾਂ ਰੋਟੀ ਤੋਂ ਚੱਲੇ ਫੇਰ ਦੋ ਤਿੰਨ ਦਿਨ ਕੱਟਣਗੀਆਂ, ਜੇ ਪੰਜ ਪੰਜ ਦੇ ਹਿਸਾਬ ਨਾਲ ਚੱਲੇਗਾ। ਚੱਲ ਕੋਈ ਨਾ ਭਾਈ। ਚਾਹ ਵਗੈਰਾ ਆਪਾਂ ਪੀ ਲਈ ਤੇ ਹੁਣ ਭਾਂਡੇ ਮਾਂਜਣ ਦੀ ਵਾਰੀ ਆ ਗਈ। ਤੇ ਬਾਕੀ ਗੁਰੀ ਫਿਲਹਾਲ ਭਾਈ ਸਮਾਨ ਸੱਪਾ ਇਕੱਠਾ ਕਰੀ ਜਾਂਦਾ ਤੇ ਉਹ ਤੋਂ ਬਾਅਦ ਆਪਾਂ ਚੱਲਦੇ ਆਂ, ਦੁਪਹਿਰੇ ਹੀ ਰੋਟੀ ਖਾਵਾਂਗੇ। ਲਓ ਜੀ, ਸਮਾਨ ਪੈਕ ਕਰ ਲਿਆ ਤੇ
ਕੀ ਦੇਖਦਾ ਸੀ ਸਮਾਨ ਚੱਕ, ਹੁਣ ਨਹੀਂ ਦੇਖਦਾ। ਪਾ ਨੇ ਪੱਕਾ ਹੀ ਲਾਵਾਂਗੇ, ਜਿੰਦਾ ਵੀ ਲਾਵਾਂਗੇ ਬਈ।
ਜਿੰ- ਜਿੰਦਾ ਵੀ ਲਾਏਗਾ ਬਾਈ? ਠੀਕ ਆ।
ਹੋਰ ਕਿਤੇ ਦਾ ਕੰਮ ਆਊਗਾ ਇਹ, ਸਾਥ ਹੀ ਰਹਿ ਗਿਆ ਹੋਵੇ।
ਹੋਰ
Tempo parou, tua imagem gira e nunca cessou num loop lento. A vida ficou e meu coração nunca Voltou.
ਅੱਜ ਆਪਣਾ ਸਫ਼ਰ ਹੋ ਗਿਆ ਸ਼ੁਰੂ, ਪੈਕਿੰਗ ਕਰਕੇ ਸਾਢੇ ਗਿਆਰਾਂ ਵਜੇ ਚੱਲ ਪਏ ਆ। ਤੇ
ਬੜਾ ਘੈਂਟ ਥੱਲੋਂ ਇਹ ਲੈਣਾ ਲੋਹਾ ਅੰਦਰ ਤੋਂ ਪਾਣੀ ਜਿਹੜਾ ਦੇ ਲੈਣਾ।
ਦਸ ਕੁ ਕਿਲੋਮੀਟਰ ਕੱਢਿਆ ਹੁਣ ਤੱਕ। ਤੇ ਬੈਗ ਭਈ ਮਾੜੇ ਜੇ ਖਰਾਬ ਜੇ ਹੋ ਗਏ ਸੀ ਤੇ ਉਹ ਸਹੀ ਕੀਤੇ ਆ। ਕਿ ਭਾਈ ਰਾਹ ਬਹੁਤ ਸੋਹਣੇ ਆਪਣੇ ਵੀ ਪੰਜਾਬ ਦੇ, ਪੰਜਾਬ ਵੀ ਕੋਈ ਘੱਟ ਨਹੀਂ। ਨਦੇਹੇ ਪਹੁੰਚ ਚੁੱਕੇ ਆ ਤੇ ਗੱਚਕਾ ਨਾਲ ਸੈਲੀਬ੍ਰੇਸ਼ਨ ਚੱਲ ਰਿਹਾ। ਬਾਕੀ ਇੱਥੋਂ ਅੱਗੇ ਇੱਕ ਨਹਿਰ ਆਉਂਦੀ ਆ, ਉੱਥੇ ਰੋਟੀ ਰਾਟੀ ਪਕਾਉਣੇ ਆ। ਸ਼ਾਮ ਦੀਆਂ ਵੀ ਆਪਾਂ ਹੁਣੀ ਲਾ ਲਾਂਗੇ, ਕਿਉਂਕਿ ਆਪਣਾ ਸਿਲੰਡਰ ਠੰਡ ਬਣਦਾ ਬਈ, ਤਾਂ ਕਰਕੇ ਹੁਣੀ ਨਿਬੇੜਦਾ ਇਹ ਕੰਮ। ਚੱਲ ਵੀਹ ਜਿਹੜੀਆਂ ਪੱਚੀ ਰੋਟੀਆਂ ਬਣ ਗਈਆਂ, ਉਹ ਹੁਣੀ ਬਣਾ ਲਾਂਗੇ। ਉੱਥੇ ਜਦੋਂ ਗੱਚਕਾ ਖਾਣਾ ਸੀ ਰੁਕੇ ਸੀਗੇ, ਉੱਥੇ ਬਾਈ ਮਿਲਿਆ ਸੀ ਇੱਕ, ਤੇ ਉਹਨਾਂ ਨੇ ਰੋਕਿਆ ਆਪਾਂ ਨੂੰ, ਚਾਹ ਲਈ ਜਾਂਦੇ ਆ। ਆਪਾਂ ਜਦੋਂ ਉੱਥੇ ਬੈਠੇ ਸੀਗੇ ਨਾ, ਤੇ ਉਦੋਂ ਆਪਾਂ ਨੂੰ ਇੱਕ ਬਾਈ ਜੀ ਮਿਲੇ ਸੀ, ਜਿਨ੍ਹਾਂ ਨੇ ਆਪਾਂ ਨੂੰ ਕਿਹਾ ਸੀਗਾ ਵੀ ਆਪਣੇ ਰੋਡ ਦੇ ਉੱਤੇ ਘਰ ਆ ਤੇ ਆਪਣੇ ਕੋਲੇ ਰੁਕ ਕੇ ਜ਼ਰੂਰ ਜਾਇਓ। ਪਰ ਆਪਾਂ ਵੈਸੇ ਜਾਣਦੇ ਨਹੀਂ ਸੀ, ਪਰ ਆਪਣੇ ਪਿੰਡ ਨਾਲ ਬਹੁਤ ਡੂੰਘੀ ਬਾਈਆਂ ਦੀ ਜਾਣ ਪਛਾਣ ਹੈ। ਤੇ ਤੁਹਾਨੂੰ ਮਿਲਵਾਉਣੇ ਆ ਅੱਜ ਬਾਈ ਜੱਗੇ ਸੂਰਤੀਏ ਨਾਲ। ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਔਰ ਗੁਰੀ ਬਾਈ ਜੀ ਔਰ ਮੇਰੇ ਰਾਪਰ ਪਿੰਡ ਤੋਂ ਮੇਰਾ ਛੋਟਾ ਵੀਰ, ਮੇਰਾ ਗੁਆਂਢੀ ਹੈ, ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਯਾਤਰਾ ਤੇ ਜਾ ਰਹੇ ਆ ਦੋਨੋਂ ਭਰਾ।
ਠੀਕ।
ਔਰ ਇਸ ਯਾਤਰਾ ਦੀ ਆਪਾਂ ਅਰਦਾਸ ਕਰਨੀ ਹੈ ਸਾਰਿਆਂ ਨੇ ਕਿ ਇਹਨਾਂ ਦੀ ਯਾਤਰਾ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਔਰ ਜੋ ਵੀ ਇਹਨਾਂ ਦੀ ਮਨੋਕਾਮਨਾ ਤਮੰਨਾ ਹੈ ਉਸ ਨੂੰ ਪ੍ਰਮਾਤਮਾ ਪੂਰਾ ਕਰੇ, ਔਰ ਤੁਸੀਂ ਸਾਰਿਆਂ ਨੇ ਇਹ ਅਰਦਾਸ ਕਰਨੀ ਹੈ।
ਤੇ ਬਾਕੀ ਬਾਈ ਜੀ ਨੇ ਆਪਾਂ ਨੂੰ ਚਾਹ ਤੇ ਨਾਲ ਗੁਲਾਬ ਜਾਮਣਾ ਸੀਗੀਆਂ ਜੋ ਆਪਾਂ ਇੱਕ ਇੱਕ ਖਾ ਲੀਆਂ। ਤੇ ਬਸ ਹੁਣ ਅੱਗੇ ਸਫ਼ਰ ਕਰਨਾ, ਅੱਜ ਵੀਹ ਕੁ ਕਿਲੋਮੀਟਰ ਹੋਰ ਆਪਾਂ Peddling ਕਰਨੀ ਆ, ਉਹ ਤੋਂ ਬਾਅਦ ਆਪਾਂ ਰੁਕ ਜਾਂਗੇ। ਅੱਗੇ ਸੂਰਤੀ ਬਾਈ ਨੇ ਕਾਲ ਕੀਤਾ Gur Brar ਬਾਈ ਨੂੰ, ਤੇ ਮੈਨੂੰ ਵੀ ਨਹੀਂ ਬਈ ਨਿਗਾਹ 'ਚ ਸੀਗਾ ਕਿਉਂਕਿ ਆਪਣੇ ਗੁਆਂਢੀ ਪਿੰਡ ਦੇ ਹੀ ਆ ਬਾਈ, ਤੇ ਨਾ ਹੀ ਮੈਨੂੰ ਐਂ ਪਤਾ ਸੀ ਆਪਣੇ ਰੂਟ 'ਚ ਆਊਗਾ। ਤੇ ਜਦੋਂ ਲੰਘ ਰਹੇ ਸੀ ਸੜਕ 'ਤੇ ਖੜ੍ਹੇ ਸੀ, ਬਾਈ ਨੇ ਆਪਾਂ ਨੂੰ ਰੋਕ ਲਿਆ। ਤੇ ਹੁਣ ਚਾਹ ਗੁਰੀ ਕਿ ਕੌਫੀ? ਕੌਫੀ ਉਹ ਪੀ ਰਹੇ, ਆਉਣ ਦੇ ਬਾਈ ਨੂੰ ਕਰਾਉਣੇ ਆ ਤੁਹਾਡੀ ਗੱਲਬਾਤ ਬਾਈ ਜੀ ਨਾਲ। ਤੇ ਆਪਾਂ ਲੰਘ ਰਹੇ ਸੀ ਆਪਾਂ ਸੂਰਤੀਏ ਵੇਦੀ ਤੇ ਬਾਈ ਨੇ ਆਪਾਂ ਨੂੰ ਨਾਕਾ ਲਾ ਕੇ ਰੋਕਿਆ। ਤੇ ਬਾਈ ਨੂੰ ਬਾਕੀ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਤੇ ਬਾਕੀ ਬਾਈ ਸਤਿ ਸ੍ਰੀ ਅਕਾਲ ਮੈਨੂੰ
ਹੂੰ।
ਸਤਿ ਸ੍ਰੀ ਅਕਾਲ ਬਾਈ ਜੀ, ਆਇਆਂ ਨੂੰ ਦੁਬਾਰੇ ਦੁਬਾਰੇ।
ਦੁਬਾਰਾ ਬਾਈ।
ਤੇ ਇੱਕ ਬਾਈ ਜਦੋਂ ਘੁੰਮਣ ਫਿਰਨ ਵਾਲੇ ਬੰਦੇ ਹੁੰਦੇ ਨੇ, ਉਹਨਾਂ ਦੀ ਰਚਕ ਜੀ ਵੱਧ ਮਿਲ ਜਾਂਦੀ ਆ,
ਹਾਂਜੀ
ਹਾਂ।
ਤੇ ਫਿਰ ਉਹਨਾਂ ਦੀਆਂ ਗੱਲਾਂ ਬਾਤਾਂ ਲੰਮੀਆਂ ਹੋ ਜਾਂਦੀਆਂ, ਤਾਂ ਕਰਕੇ ਵੀ ਮੈਨੂੰ ਵੀ ਐ ਚਾਅ ਜਿਹਾ ਹੁੰਦਾ ਬੰਦੇ ਨੂੰ ਕੁਛ ਆਪਦੀਆਂ ਸਫ਼ਰ ਦੀਆਂ ਗੱਲਾਂ ਦੱਸਦਾ, ਕੋਈ ਦੂਜੇ ਦੇ ਤਜਰਬੇ ਸੁਣਦਾ ਗਾ, ਤੇ ਉਹਨਾਂ ਗੱਲਾਂ ਕਰਕੇ ਫਿਰ ਉਹਨਾਂ ਦੀ ਸੱਥਰੀ ਵੱਧ ਪੈ ਜਾਂਦੀ ਹੈ। ਤਾਂ ਫਿਰ ਬਾਈਆਂ ਨੂੰ ਮੈਂ ਕਿਹਾ ਯਾਰ ਆਪਾਂ ਗੱਲਾਂ ਬਾਤਾਂ ਕਰਾਂਗੇ, ਤੁਸੀਂ ਅੱਜ ਇੱਥੇ ਹੀ ਰਹਿਣਾ ਗਾ
ਸਹੀ ਗੱਲ। ਹੂੰ, ਤੇ ਬਾਕੀ ਬਾਈ ਨੇ ਆਪਾਂ ਨੂੰ ਪਹਿਲਾਂ ਹੀ ਸਟ੍ਰਿਕਟਲੀ ਕਹਿਤਾ ਸੀਗਾ ਵੀ ਮੈਂ ਰੋਕੂੰਗਾ ਤੁਹਾਨੂੰ, ਤੇ ਬਾਕੀ ਚਲੋ ਆਪਾਂ ਵੀ ਅਜੇ ਰੁਕ ਗਏ ਹਨਾ।
ਜੀ। ਤਾਂ ਹੀ ਮੈਂ ਕਹਿੰਦਾ Cycle ਅੰਦਰ ਹੀ ਲਿਆਓ, ਨਹੀਂ ਬਾਹਰ ਹੀ ਲਵਾ ਲੈਂਦੇ ਜਾਂ ਇੰਜ ਲੱਗਦਾ ਹੁੰਦਾ ਜਾਂਦਾ।
ਤੇ ਹਾਂਜੀ ਸਹੀ ਗੱਲ ਹੈ। ਨਹੀਂ ਮੈਂ ਕਿਹਾ ਸੀਗਾ ਵੀ ਮੈਂ ਇੱਥੇ ਹੀ ਲਾ ਰੱਖਿਆ।
ਬਾਕੀ ਹਾਂ, ਬਾਕੀ ਇਹ ਬਈ ਆਥਣ ਲਵੇ ਹੁਣ ਦੋ ਢਾਈ ਘੰਟੇ ਹੋਰ ਚੱਲ ਲੈਂਦੇ ਹਨਾ, ਕਿੰਨਾ ਕੁ ਵਗ
ਹੂੰ
ਹੂੰ।
ਜਾਂਦੇ ਫਿਰ। ਬਸ ਇਹ ਵੀ ਵਧੀਆ ਟਿਕਾਣਾ ਮਿਲ ਜੇ ਸਫ਼ਰ 'ਚ ਬੰਦੇ ਨੂੰ, ਵਧੀਆ ਨੀਂਦ ਆਈ ਜੇ, ਦੂਜੇ ਦਿਨ ਸੋਹਣਾ ਚੱਲ ਲੈਂਦਾ ਗਾ।
ਹਾਂਜੀ ਬਾਈ ਜ਼ਰੂਰ। ਤੇ ਬਾਕੀ ਜਿਵੇਂ ਬਾਈ ਵੀਡੀਓ 'ਚ ਬੋਲਦਾ ਉਵੇਂ ਹੀ ਸੁਭਾਅ ਹੈਗਾ ਬਾਈ ਦਾ, ਵਧੀਆ ਸਹੀ ਸਹੀ ਲੱਗਿਆ ਬਾਈ ਨਾਲ ਮਿਲ ਕੇ ਤੁਹਾਨੂੰ ਜੀ।
ਧੰਨਵਾਦ ਬਾਈ। ਤੇ ਬਾਈ ਉਹੀ ਹੈ ਬਾਈ, ਆਪਾਂ ਪਿੰਡਾਂ ਵਾਲਿਆਂ ਬਸ ਸਿੰਪਲ ਸੋਬਰ ਜੀ ਆਪਦੀ ਚੀਜ਼ ਦਿਖਾਈ ਜਾਂਦੇ ਜਿਹੋ ਜਿਹਾ ਨਾ ਵੀ
ਹੂੰ
ਹੂੰ।
ਉਹਦਾ ਕੰਮਕਾਰ ਹੈਗਾ ਵੀ ਉਹ।
ਹਾਂਜੀ। ਤੇ ਬਾਕੀ ਬਈ ਆਪਾਂ ਗੁਆਂਢੀ ਆ ਵੈਸੇ ਪਿੰਡ।
ਹਾਂ, ਬਾਕੀ ਬਾਈ ਆਪਣੇ ਏਰੀਏ ਦੇ ਆ, ਕੁਛ ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ ਬੰਦੇ ਨੂੰ, ਤੇ ਇਸ ਕਰਕੇ ਮੋਹ ਪਿਆਰ ਜਿਹਾ ਹੋਰ ਵੱਧ ਜਾਂਦਾ ਹੈਗਾ।
ਹਾਂਜੀ। ਹੂੰ ਜੀ।
ਬਾਈਆਂ ਨੂੰ ਵੀ ਸਕਰੀਨ ਤੇ ਪਹਿਲਾਂ ਚੱਲ ਦੇਖਦੇ ਸੀਗੇ, ਅੱਜ ਵੀ ਲਾਈਵ ਗੱਲਾਂ ਬਾਤਾਂ ਕਰਾਂਗੇ ਜੀ।
ਹਾਂ ਬਿਲਕੁਲ ਬਾਈ। ਤੇ ਬਾਈ ਮੈਂ ਤਾਂ ਤੁਹਾਨੂੰ ਉਦੋਂ ਹੀ ਦੇਖਿਆ ਸੀਗਾ ਜਦੋਂ ਹੇਮਕੁੰਟ ਸਾਹਿਬ ਨਹੀਂ ਗਏ, ਉਹ ਤੋਂ ਬਾਅਦ ਘਰੇ ਵੀ ਲਾ ਲੈਂਦੇ ਨੇ ਵੀਡੀਓ ਡੈਡੀ ਵਰਗੇ ਸਾਰੇ, ਤੇ ਦੇਖਦੇ ਆ ਤੁਹਾਡੀਆਂ ਸਾਰੀਆਂ ਗੱਲਾਂ ਬਾਤਾਂ।
ਜੀ ਜੀ ਹਾਂ ਹਾਂ ਜੀ, ਮਿਹਰਬਾਨੀ ਬਾਈ ਜੀ।
ਬਾਕੀ ਕੋਈ ਨਾ ਬਾਈ ਕੋਲੇ ਇੱਥੇ ਹੀ ਅੱਜ ਆਪਾਂ ਤੇ ਕਰਾਂਗੇ ਗੱਲਾਂ ਬਾਤਾਂ ਅੱਜ ਰਾਤ ਨੂੰ ਵੀ।
ਜੀ ਬਾਈ।
ਤੇ ਬਾਈ ਨਾਲ ਗੱਲਬਾਤ ਕਰਨ ਤੋਂ ਬਾਅਦ ਬਾਈ ਕਹਿੰਦਾ ਤੁਹਾਡੇ ਕੋਲੇ ਮਾਈਕ ਹੈ? ਮੈਂ ਕਿਹਾ ਅਸੀਂ ਆਖਿਆ ਬਾਈ ਆਪਣੇ ਕੋਲੇ ਮਾਈਕ ਹੈ ਨਹੀਂ, ਤੇ ਬਾਈ ਨੂੰ ਆਪਾਂ ਨੂੰ ਮਾਈਕ ਯੂਜ਼ ਕਰਨ ਨੂੰ ਦਿੱਤੇ ਹਨਾ ਗੁਰੀ।
ਹੂੰ।
ਤੇ ਹੁਣ ਹੁਣ Trip ਤੇ ਨਹੀਂ, ਬਾਕੀ ਚਲੋ ਹੁਣ ਰੋਟੀ ਰਾਟੀ ਖਾਂਦੇ ਆ, ਸਕੀਮ ਹੈਗੀ ਆ, ਕਿਉਂਕਿ ਆਪਾਂ ਸ਼ਾਇਦ ਕੱਲ੍ਹ ਰਾਤ ਵੀ ਪਿੰਨੀਆਂ ਖਾ ਕੇ ਸੌਂ ਗਏ ਸੀਗੇ। ਤੇ ਹਾਂ ਪੈਕ ਸੀਗੀਆਂ, ਉਹ ਆਪਾਂ ਚਾਰ ਕੁ ਵਜੇ ਖਾਧੀਆਂ ਸੀ।
ਨਾ, ਰੋਟੀਆਂ ਪੈਕ ਸੀਗੀਆਂ।
ਤੇ ਬਾਕੀ ਬਾਅਦ 'ਚ ਚਲੋ ਹੌਲੀ ਹੌਲੀ ਘੋਲ ਜਿਹੀ ਹੋਈ ਜਾਂਦੀ ਆਪਾਂ ਨੂੰ ਖੁਦ ਨੂੰ ਵੀ। ਤੇ ਬਾਕੀ ਚਲੋ ਕਰਦੇ ਹਾਂ ਗੱਲਾਂ ਬਾਤਾਂ।
ਰੋਟੀ ਖਾ ਲਈ ਹੈ ਤੇ ਗੱਲਾਂ ਬਾਤਾਂ ਵੀ ਖਾਸੀਆਂ ਕਰੀਆਂ। ਬਾਕੀ ਆਪਣਾ ਅੱਜ ਸਫ਼ਰ ਪੱਚੀ ਕੁ ਕਿਲੋਮੀਟਰ ਦਾ ਨਿਕਲਿਆ। ਅੱਜ ਦਾ ਦਿਨ ਵੀ ਬਹੁਤ ਸੋਹਣਾ ਸੀਗਾ। ਆਪਾਂ ਵੀ ਉਮੀਦ ਕਰਦੇ ਹਾਂ ਤੁਹਾਡਾ ਦਿਨ ਵੀ ਵਧੀਆ ਗਿਆ ਹੋਣਾ। ਤੇ ਬਾਕੀ ਆਪਾਂ ਕੱਲ੍ਹ ਨੂੰ ਜੀਂਦ ਵੱਲ ਨੂੰ ਜਾਵਾਂਗੇ, ਪਰ ਪਹੁੰਚਿਆ ਨਹੀਂ ਜਾਣਾ ਸ਼ਾਇਦ ਕੱਲ੍ਹ ਨੂੰ, ਸ਼ਾਇਦ ਆਪਾਂ ਦੇਖਦੇ ਹਾਂ ਕੱਲ੍ਹ ਨੂੰ, ਬਟ ਆਪਾਂ ਛੇਤੀ ਨਿਕਲ ਜਾਂਗੇ ਘਰੋਂ। ਆਪਾਂ ਬਾਈ ਕੋਲੇ ਰੁਕੇ ਸੀ, Gur Brar ਕੋਲੇ, ਅਤੇ ਵਧੀਆ ਸੁਭਾਅ ਬਾਈ ਦਾ। ਅਤੇ ਬਾਕੀ ਅੱਜ ਦਾ ਦਿਨ ਖਤਮ ਹੁੰਦਾ। ਧੰਨਵਾਦ ਬਾਈ।